ਹੈਲੋ ਜੀ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਸਹਿਜ ਬਲੌਗ ਦੇ ਵਿੱਚ। ਹੋਰ ਸੁਣਾਓ ਜੀ, ਕਿਵੇਂ ਹੋ ਸਾਰੇ? ਠੀਕ ਠਾਕ? ਅਸੀਂ ਵੀ ਸਾਰੇ ਠੀਕ ਠਾਕ ਹਾਂ ਤੇ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਤੁਸੀਂ ਵੀ ਸਾਰੇ ਠੀਕ ਠਾਕ ਹੋਵੋ। ਹਾਂਜੀ, ਲੱਗਿਆ ਬਲੌਗ ਦੀ ਸਟਾਰਟਿੰਗ ਕਰਨ। ਬਲੌਗ ਸਟਾਰਟ ਕਰਨ ਤੋਂ ਪਹਿਲਾਂ ਜੇਕਰ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਵੀਡੀਓ ਪਸੰਦ ਆਈ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ। ਹਾਂਜੀ, ਇੱਥੇ 3 ਕੁ ਵਜੇ ਦਾ ਟਾਈਮ ਆ ਤੇ ਆਪਾਂ ਬੈਠੇ ਸੀਗੇ ਆਟੋ ਦੇ ਵਿੱਚ ਤੇ ਅੱਜ ਫਿਰ ਆਪਾਂ ਜਾ ਕੇ ਆਏ ਸੀਗੇ, ਗਏ ਸੀਗੇ ਜੀ ਆਪਾਂ ਖੰਨੇ। ਖੰਨੇ ਤੋਂ ਲੈ ਕੇ ਆਏ ਹਾਂ ਦਵਾਈ ਤੇ ਮੈਂ ਤੇ ਸਹਿਜਪ੍ਰੀਤ ਦੋਨੋਂ ਗਏ ਸੀਗੇ। ਅਸੀਂ ਦੋਹਾਂ ਨੇ ਦਵਾਈ ਲੈਣੀ ਸੀਗੀ ਤੇ ਫਿਰ ਅਸੀਂ ਇੱਥੋਂ ਨਾ ਮੈਂ ਸਾਜਰੇ ਕੰਮ ਕਾਰ ਨਿਬੇੜ ਕੇ 11, 11:30 ਵਜੇ ਚਲੇ ਗਏ ਸੀਗੇ ਅਸੀਂ ਤੇ ਫਿਰ ਸਾਨੂੰ ਉੱਥੇ ਮੁੜਦਿਆਂ ਨੂੰ 3 ਵੱਜ ਗਏ ਸੀਗੇ। ਤੇ ਡਾਕਟਰ ਦੇ ਤਾਂ ਇੰਨੀ ਭੀੜ ਨਹੀਂ ਸੀਗੀ, ਬਸ ਬੱਸਾਂ ਦੇ ਵਿੱਚ ਹੀ ਟਾਈਮ ਲੱਗ ਗਿਆ ਤੇ ਇੱਕ ਤਾਂ ਬੱਸ ਖੜ੍ਹਦੀ ਜਾਂਦੀ ਸੀਗੀ, ਆਉਂਦੇ ਹੋਏ ਫਿਰ ਉਹੀ ਸਾਨੂੰ ਜਦੇ ਬੱਸ ਮਿਲ ਗਈ। ਅਸੀਂ ਤਾਂ ਦਵਾਈ ਲੈਂਦੀ ਸਾਰ ਜਦੇ ਮੁੜ ਪਏ ਉੱਥੋਂ। ਥੋੜ੍ਹਾ ਜਿਹਾ ਦੂਰ ਹੀ ਤੁਰ ਕੇ ਗਏ ਸੀਗੇ ਤੇ ਚਲੋ ਦਵਾਈ ਲੈ ਕੇ ਅਸੀਂ ਮੁੜ ਪਏ। ਸਾਨੂੰ ਤਾਂ ਦਵਾਈਆਂ ਨੇ ਇੰਨਾ ਦੁਖੀ ਕਰਿਆ ਪਿਆ ਤੇ ਬਸ ਜੀ ਲੋਟ ਹੀ ਨਹੀਂ ਆਉਂਦੀ ਹੈਗੀ ਦਵਾਈ। ਥੋੜ੍ਹਾ ਚਿਰ ਬਾਅਦ ਫਿਰ ਕਦੇ ਨਾ ਕਦੇ ਕਿਸੇ ਡਾਕਟਰ ਕੋਲ, ਕਦੇ ਕਿਸੇ ਕੋਲ, ਬਸ ਇੱਦਾਂ ਹੀ ਦਵਾਈਆਂ ਲੈਂਦੇ ਫਿਰੀ ਜਾਂਦੇ ਹਾਂ। ਤੇ ਦੇਖਦੇ ਹਾਂ ਹੁਣ ਜੇ ਆਹ ਦਵਾਈ ਲੱਗ ਜਾਵੇ ਤਾਂ ਆਰਾਮ ਆ ਜਾਵੇ, ਹੈ ਨਾ। ਬਹੁਤ ਦਵਾਈਆਂ ਦਵਾਤੀਆਂ ਸਹਿਜ ਨੂੰ ਵੀ ਤੇ ਆਰਾਮ ਹੀ ਨਹੀਂ ਆ ਰਿਹਾ ਹੈਗਾ। ਤੇ ਹੁਣ ਗਏ ਸੀਗੇ, ਚਲੋ ਖੰਨੇ ਦੱਸਿਆ ਸੀਗਾ ਕਿਸੇ ਨੇ ਵੀ ਉੱਥੇ ਡਾਕਟਰ ਹੈਗਾ ਵਧੀਆ, ਉਹ ਤੋਂ ਦਿਖਾ ਲਓ, ਤਾਂ ਕਰਕੇ ਫਿਰ ਉੱਥੋਂ ਲੈ ਕੇ ਆਏ ਹੁਣ ਦਵਾਈ। ਤੇ ਇੱਥੇ ਆ ਗਏ ਸੀਗੇ ਅਸੀਂ ਵਾਪਸ। ਕਿੰਨਾ ਚਿਰ ਬੈਠੇ ਰਹੇ ਆਟੋ 'ਚ। ਪਹਿਲਾਂ ਅਸੀਂ ਬੱਸ ਵਾਲੀ ਸਾਈਡ ਉਡੀਕੀ ਗਏ, ਬੱਸ ਹੀ ਨਾ ਆਉਣ 'ਚ ਆਈ। ਫਿਰ ਆਟੋ 'ਚ ਆ ਕੇ ਬੈਠੇ ਤੇ ਆਟੋ ਵਾਲਾ ਹੀ ਆਟੋ ਤੋਰਨ 'ਚ ਨਾ ਆਵੇ ਤੇ ਇਹਨਾਂ ਨੇ ਆਪਦੀਆਂ ਸਵਾਰੀਆਂ ਪੂਰੀਆਂ ਕਰਕੇ ਤੋਰਨਾ ਹੁੰਦਾ ਨਾ। ਫਿਰ ਇੱਥੇ ਬੈਠੇ ਰਹੇ। ਫਿਰ ਮੈਂ ਸੋਚਿਆ ਵੀ ਅੱਜ ਦਾ ਬਲੌਗ ਵੀ ਨਹੀਂ ਬਣਾਇਆ ਕੋਈ, ਤਾਂ ਕਰਕੇ ਫਿਰ ਮੈਂ ਉੱਥੋਂ ਹੀ ਥੋੜ੍ਹਾ ਜਿਹਾ ਸ਼ੂਟ ਕਰਨ ਲੱਗ ਗਈ ਸੀਗੀ। ਮੈਂ ਕਿਹਾ ਚਲੋ ਤੁਹਾਡੇ ਨਾਲ ਅੱਜ ਮਾਛੀਵਾੜਾ ਸਾਹਿਬ ਦਾ ਥੋੜ੍ਹਾ ਜਿਹਾ ਬਲੌਗ ਸ਼ੇਅਰ ਕਰ ਦਿੰਦੇ ਹਾਂ। ਤੇ ਇਹ ਵਾਪਸੀ ਦਾ ਸੀਗਾ। ਤੇ ਲਓ ਜੀ, ਉਸ ਤੋਂ ਬਾਅਦ ਫਿਰ ਆਪਾਂ ਪਹੁੰਚ ਗਏ ਸੀਗੇ ਘਰ। ਤੇ ਘਰ ਪਹੁੰਚਦੇ ਨੂੰ ਸਾਨੂੰ 4 ਹੀ ਵੱਜ ਗਏ ਸੀਗੇ। ਤੇ ਮੈਂ ਆਪਦਾ ਲੱਗ ਗਈ ਸੀਗੀ, ਥੋੜ੍ਹੀ ਚਾਹ ਪਈ ਸੀਗੀ, ਜਸਕਰਨ ਕਹਿੰਦਾ ਚਾਹ ਬਣਾਈ ਹੋਈ ਮੰਮੀ, ਤੇ ਮੈਂ ਕਿਹਾ ਵੀ ਉਹ ਪੀ ਲੈਂਦੀ ਹਾਂ ਚੱਲ, ਸਿਰ ਦੁਖਦਾ ਸੀਗਾ ਕਿਉਂਕਿ ਸਵੇਰ ਦੀ ਚਾਹ ਪੀਤੀ ਹੋਈ ਸੀਗੀ, ਸਵੇਰ ਦੇ ਨਿਕਲੇ ਹੋਏ ਸੀਗੇ ਘਰੋਂ, ਕੰਮਾਂ ਕਾਰਾਂ ਦੇ ਵਿੱਚ ਉੱਕਣੇ ਫਟਾਫਟ ਭੱਜ ਗਏ ਤੇ ਸਿਰ ਦੁਖਣ ਲੱਗ ਗਿਆ ਬਹੁਤ ਜ਼ਿਆਦਾ। ਫਿਰ ਮੈਂ ਕਿਹਾ ਚੱਲ ਹੁਣ ਚਾਹ ਕਰਕੇ ਪੀਂਦੇ ਹਾਂ। ਤੇ ਸਹਿਜਪ੍ਰੀਤ ਲੱਗ ਗਿਆ ਸੀਗਾ ਆਪਦੀ ਮੈਗੀ ਲੈ ਕੇ ਆਇਆ ਸੀਗਾ, ਮੈਗੀ ਬਣਾਉਣ, ਤੇ ਮੈਂ ਆਪ ਹੀ ਲੱਗ ਗਿਆ ਸੀਗਾ ਤੜਕਾ ਲਾਉਣ। ਮੈਂ ਕਿਹਾ ਚੱਲ ਲਾ ਲਾ ਤੂੰ, ਵੀ ਮੇਰਾ ਤਾਂ ਧਾਰਾਂ ਦਾ ਟਾਈਮ ਹੁੰਦਾ ਜਾਂਦਾ, ਵੀ ਧਾਰਾਂ ਵੀ ਚੋਣੀਆਂ ਨੇ।
ਤੇ ਮੈਂ ਕਿਹਾ ਵੀ ਅੱਜ ਤਾਂ ਆਰਾਮ ਕਰਨ ਨੂੰ ਵੀ ਨਹੀਂ ਮਿਲਣਾ ਹੈਗਾ, ਸਰੀਰ ਬਹੁਤ ਜ਼ਿਆਦਾ ਥੱਕ ਗਿਆ ਸੀਗਾ, ਥਕੇਵਾਂ ਬਹੁਤ ਜ਼ਿਆਦਾ ਹੋ ਜਾਂਦਾ ਜਦੋਂ ਆਪਾਂ ਕਿਤੇ ਵੀ ਚਲੇ ਜਾਂਦੇ ਹਾਂ। ਤੇ ਆਪਾਂ ਲੱਗੇ ਸੀਗੇ ਚਾਹ ਪੀਣ, ਤੇ ਉਸ ਤੋਂ ਪਹਿਲਾਂ ਮੈਂ ਤਾਂ ਪਾਣੀ ਪੀਊਂਗੀ। ਪਾਣੀ ਮੈਨੂੰ ਮਸਾਂ ਆ ਕੇ ਘਰੇ ਮਿਲਿਆ, ਇੰਨਾ ਪਿਆਸ ਲੱਗੀ ਪਈ ਸੀਗੀ। ਬਾਹਰ ਜਾ ਕੇ ਪਤਾ ਲੱਗਦਾ ਕਿੰਨੀ ਗਰਮੀ ਆ, ਹੈ ਨਾ। ਇੱਦਾਂ ਹੁਣ ਤਾਂ ਵੀ ਪਾਣੀ ਆਪਦੇ ਨਾਲ ਲੈ ਕੇ ਜਾਓ ਜੇ ਕਿਤੇ ਵੀ ਜਾਣਾ, ਹੈ ਨਾ, ਪਾਣੀ ਬਿਨਾਂ ਤਾਂ ਬਹੁਤ ਔਖਾ। ਤੇ ਇੱਕ ਦੋ ਜਗ੍ਹਾ ਪਾਣੀ ਪੀਤਾ ਵੀ ਸੀਗਾ, ਪਰ ਮੈਨੂੰ ਨਾ ਤਾਂ ਪਾਣੀ ਦਾ ਟੇਸਟ ਵਧੀਆ ਲੱਗਿਆ, ਪਾਣੀ ਸਵਾਦ ਹੀ ਨਹੀਂ ਲੱਗਦਾ ਹੈਗਾ ਬਾਹਰ ਜਾ ਕੇ, ਹੋਰ ਲੋੜ ਦਾ ਹੁੰਦਾ। ਤੇ ਘਰੇ ਆ ਕੇ ਮੈਨੂੰ ਤਾਂ ਮਸਾਂ ਪਾਣੀ ਮਿਲਿਆ, ਉਹ ਵੀ ਠੰਡਾ। ਫਿਰ ਮੈਂ ਬਰਫ਼ ਵਾਲਾ ਕੱਢ, ਕੌਲੇ ਵਾਲਾ ਕੱਢ ਕੇ ਪੀਤਾ ਪਾਣੀ ਠੰਡਾ ਠੰਡਾ, ਤੇ ਦੋ ਗਲਾਸ ਪੀਤੇ ਐਨ। ਤੇ ਇੱਕ ਭਰ ਕੇ ਰੱਖ ਲਿਆ, ਇੱਕ ਪੀ ਲਿਆ, ਉਹ ਥੋੜ੍ਹਾ ਜਿਹਾ ਠਹਿਰ ਕੇ ਪੀਊਂਗੀ। ਤੇ ਪਾਣੀ ਬਿਨਾਂ ਤਾਂ ਬਹੁਤ ਔਖਾ ਜੀ ਬਾਹਰ ਜਾ ਕੇ। ਤੇ ਇੱਥੇ ਸਹਿਜਪ੍ਰੀਤ ਕਹਿ ਰਿਹਾ ਸੀ, "ਮੰਮੀ ਤੜਕਾ ਲਾ ਦੇ।" ਮੈਂ ਕਿਹਾ ਵੀ ਤੂੰ ਹੀ ਆਪੇ ਲਾ ਲਾ। ਤੇ ਮੈਂ ਉਹਨੂੰ ਦੱਸਤਾ, ਵੈਸੇ ਤਾਂ ਉਹਨੂੰ ਬਣਾਉਣੀ ਆਉਂਦੀ ਆ, ਉਹਨੇ ਆਪੇ ਬਣਾ ਲਈ ਸੀਗੀ। ਸ਼ਿਮਲਾ ਮਿਰਚ ਲੈ ਕੇ ਆਇਆ ਸੀਗਾ, ਤੇ ਫਿਰ ਇੱਕ ਉਹਨੇ ਪਾਈ ਸ਼ਿਮਲਾ ਮਿਰਚ, ਇੱਕ ਪਾਇਆ ਟਮਾਟਰ। ਇੰਨੀ ਸਵਾਦ ਉਹਨੇ ਮੈਗੀ ਬਣਾਈ ਸੀਗੀ, ਬਹੁਤ ਸਵਾਦ ਬਣਾਈ ਅੱਜ। ਕਹਿੰਦਾ, "ਮੰਮੀ ਸਬਜ਼ੀਆਂ ਪਾਏ ਤੇ ਹੋਰ ਵੀ ਵੱਧ ਟੇਸਟੀ ਬਣ ਗਈ।" ਤੇ ਸਾਰਿਆਂ ਜੋਗੀ ਬਣਾਤੀ ਸੀਗੀ ਉਹਨੇ, ਥੋੜ੍ਹੀ ਥੋੜ੍ਹੀ ਦੇਤੀ ਸਾਰਿਆਂ ਨੂੰ। ਤੇ ਇੱਥੇ ਲਓ ਜੀ, ਇੱਕ ਗਲਾਸ ਹੋਰ ਆਪਾਂ ਨੇ ਚੱਕ ਲਿਆ ਪਾਣੀ ਦਾ। ਪਾਣੀ ਪੀ ਕੇ, ਉਸ ਤੋਂ ਬਾਅਦ ਹੁਣ ਚਾਹ ਪੀ ਕੇ, ਫਿਰ ਕੱਪੜੇ ਚੇਂਜ ਕਰਕੇ ਤੇ ਫਿਰ ਆਪਾਂ ਜਾਵਾਂਗੇ ਪਸ਼ੂਆਂ ਦੇ ਵਿੱਚ, ਧਾਰਾਂ ਵਗੈਰਾ ਚੋ ਕੇ ਆਉਂਦੇ ਹਾਂ, ਉਹਨਾਂ ਦਾ ਕੰਮ ਨਿਬੇੜ ਕੇ ਤੇ ਫਿਰ ਉਸ ਤੋਂ ਬਾਅਦ ਲੱਗੂੰਗੀ ਆ ਕੇ ਫਿਰ ਉੱਪਰ ਕੰਮ ਕਰਨ। ਤੇ ਜਦੋਂ ਨਾ ਆਪਾਂ ਚਲੇ ਜਾਂਦੇ ਹਾਂ ਕਿਤੇ ਬਾਅਦ 'ਚ, ਤਾਂ ਫਿਰ ਗਾਹ ਹੀ ਪਿਆ ਰਹਿੰਦਾ ਹੈ, ਕਿਉਂਕਿ ਜੀ ਜੇ ਘਰੇ ਹੁੰਦੇ ਹਾਂ, ਫਿਰ ਨਾਲ ਦੀ ਨਾਲ ਸਮਾਨ ਚੱਕ ਕੇ ਸਾਈਡ 'ਤੇ ਕਰੀ ਜਾਂਦੇ ਹਾਂ ਜਿੰਨਾ ਕੁ ਵਰਤਦੇ ਹਾਂ। ਜਸਕਰਨ ਘਰੇ ਸੀਗਾ, ਬਸ ਇੱਦਾਂ ਹੀ ਖਲਾਰਾ ਪਾ ਕੇ ਰੱਖਿਆ ਅੱਜ ਤਾਂ ਉਹਨੇ। ਮੈਂ ਉਹਨੂੰ ਕਿਹਾ, ਮੈਂ ਤਾਂ ਸਮਾਨ ਚੱਕ ਕੇ ਕਾਹਤੇ ਨਹੀਂ ਰੱਖਿਆ ਹੈਗਾ, ਭਾਂਡੇ ਵੀ ਉੱਥੇ ਹੀ ਰੱਖੀ ਬੈਠਾ ਸੀ ਖਾ ਪੀ ਕੇ। ਤੇ ਕਹਿੰਦਾ, "ਮੈਨੂੰ ਨਾਲ ਨਹੀਂ ਤੂੰ ਲੈ ਕੇ ਗਈ ਹੈਗੀ।" ਤੇ ਮੈਂ ਕਿਹਾ ਵੀ ਤੈਨੂੰ ਥੋੜ੍ਹਾ ਨਾਲ ਲਿਜਾਣਾ ਸੀਗਾ, ਹੁਣ ਇੱਕ ਜਾਣੇ ਤੂੰ ਜਾ ਹੁੰਦਾ ਵੀ ਚੱਲ ਤੂੰ ਆਪਦਾ ਘਰੇ ਰਹਿ ਪਿਆ। ਫਿਰ ਵੈਸੇ ਤਾਂ ਮੈਂ ਮਨਾ ਕੇ ਲੈ ਗਈ ਸੀ ਇਹਨੂੰ, ਤੇ ਚਲੋ ਮੰਨ ਜਾਂਦਾ ਹੈ ਨਾ।
ਲਓ ਜੀ, ਇੱਥੇ ਆਪਾਂ ਸਾਰਾ ਕੰਮ ਕਾਰ ਨਿਬੇੜਿਆ ਹੈ, ਵੱਜ ਚੁੱਕੇ ਨੇ 6। ਪਸ਼ੂਆਂ ਦਾ ਸਾਰਾ ਕੰਮ ਨਿਬੇੜਤਾ, ਪਾਣੀ ਪਿਲਾਤਾ, ਗੋਹਾ ਚੱਕਤਾ, ਧਾਰਾਂ ਚੋ ਕੇ ਦੁੱਧ ਪਾਤਾ ਤੇ ਹੁਣ ਆ ਗਏ ਆਪਾਂ ਆਪਦੇ ਚੁੱਲ੍ਹੇ ਵੱਲ। ਤੇ ਹੁਣ ਚੁੱਲ੍ਹੇ ਦਾ ਕੰਮ ਕਰਾਂਗੇ। ਉੱਪਰ ਆ ਕੇ ਵੀ ਮੈਂ ਝਾੜੂ ਵਗੈਰਾ ਲਾਤਾ ਸਾਰਾ। ਤੇ ਹੁਣ 6 ਵੱਜ ਚੁੱਕੇ ਨੇ, ਹੁਣ ਮੈਂ ਲੱਗੀ ਹਾਂ ਸਬਜ਼ੀ ਦੀ ਤਿਆਰੀ ਕਰਨ। ਸਬਜ਼ੀ ਤੇ ਸਹਿਜ ਨੇ ਫੇਰ ਉੱਥੇ ਜਦੋਂ ਆਟੋ 'ਚ ਬੈਠੇ ਸੀਗੇ, ਸ਼ਿਮਲਾ ਮਿਰਚ ਲੈ ਆਇਆ, ਕਹਿੰਦਾ, "ਮੰਮੀ ਸ਼ਿਮਲਾ ਮਿਰਚ ਬਣਾਉਂਦੇ ਆ।" ਕਹਿੰਦੀ, ਇਹੀ ਮੈਨੂੰ ਲੋਟ ਲੱਗਿਆ ਇਹਦਾ ਭਾਅ, ਬਾਕੀ ਤਾਂ ਸਬਜ਼ੀਆਂ ਇੰਨੀਆਂ ਮਹਿੰਗੀਆਂ ਨੇ, 100 ਰੁਪਏ ਤਾਂ ਭਿੰਡੀ ਹੋਈ ਪਈ ਆ। ਸਬਜ਼ੀਆਂ ਖਾ ਕੇ ਅਗਲਾ ਕੀ ਕਰੂਗਾ, ਬਹੁਤ ਮਹਿੰਗੀਆਂ ਨੇ। ਜਦੋਂ ਆਪਣੇ ਲੱਗਣੀਆਂ ਨੇ, ਜਾਨੂੰ ਤਾਂ ਮੈਨੂੰ ਲੱਗਦਾ 30 ਕੁ ਰੁਪਏ ਹੋ ਜਾਣੀਆਂ ਨੇ, 30-20 ਰੁਪਏ ਬਸ। ਟਮਾਟਰ ਚੀਰ ਲਏ, ਟਮਾਟਰ ਲੈ ਲਏ ਅੱਜ ਉਹਨੇ, ਅਤੇ ਲਸਣ ਆਪਣਾ ਚੀਰ ਕੇ ਰੱਖਿਆ ਪਿਆ, ਇਹਦਾ ਸੁੱਖ ਆ ਮੈਨੂੰ, ਸਹਿਜਪ੍ਰੀਤ ਦੇ ਪਾਪੇ ਨੇ ਕੱਟ ਕੇ ਚੀਰ ਕੇ ਰੱਖਤਾ। ਤੇ ਬਸ ਹੁਣ ਮੈਂ ਪਿਆਜ਼, ਸ਼ਿਮਲਾ ਮਿਰਚ ਤੇ ਆਲੂ ਇਹ ਕੱਟਣੀਆਂ ਨੇ, ਤਿੰਨੇ ਚੀਜ਼ਾਂ।
ਆਪਾਂ ਬਾਹਰ ਬਹਿ ਕੇ ਕੱਟਦੇ ਹਾਂ, ਬਾਕੀ ਨਾਲੇ ਤੁਹਾਡੇ ਨਾਲ ਕਰਦੇ ਹਾਂ ਗੱਲਾਂ ਬਾਤਾਂ। ਤੇ ਚੀਰ ਲਈਏ ਹੁਣ, ਬੱਚੇ ਤਾਂ ਖੇਲਣ ਚਲੇ ਗਏ, ਉਹ ਤਾਂ ਹੁਣ ਆਉਣਗੇ ਲਗਭਗ 7:30 ਵਜੇ ਤੱਕ ਆਉਣਗੇ ਖੇਲ ਕੇ, ਉਦੋਂ ਤੱਕ ਆਪਣੀ ਰੋਟੀ ਤਿਆਰ ਹੋ ਜੂਗੀ। ਬਸ ਜੀ, ਲੱਗਦੇ ਆ ਜਾ ਕੇ ਕੰਮ ਕਰਨ, ਬਣੇ ਰਹੋ ਵਲੌਗ 'ਚ।
ਲਓ ਜੀ, ਇੱਥੇ ਲੱਗ ਗਏ ਸੀਗੇ ਆਪਾਂ ਸਬਜ਼ੀ ਚੀਰਨ। ਸਬਜ਼ੀ ਮੈਂ ਕਿਹਾ ਵੀ ਚਲੋ ਬਾਹਰੇ ਬਹਿ ਕੇ ਚੀਰਦੇ ਹਾਂ, ਹਵਾ ਹਰੇ ਠੰਡੀ ਹਵਾ ਚੱਲ ਰਹੀ ਸੀਗੀ ਅਤੇ ਬਾਹਰੇ ਆਪਾਂ ਲੱਗ ਗਏ ਸੀਗੇ ਸਬਜ਼ੀ ਚੀਰਨ। ਸਬਜ਼ੀਆਂ ਤਾਂ ਇੰਨੀਆਂ ਜ਼ਿਆਦਾ ਮਹਿੰਗੀਆਂ ਨੇ, ਸਬਜ਼ੀਆਂ ਲੈ ਕੇ ਅਗਲਾ ਕੀ ਕਰੂਗਾ, ਹੈ ਨਾ। ਫਿਰ ਸਹਿਜਪ੍ਰੀਤ ਨੇ ਸ਼ਿਮਲਾ ਮਿਰਚ ਫੜ ਲਈ ਸੀ, ਕਿਉਂਕਿ ਜੀ ਭਿੰਡੀ 100 ਰੁਪਏ ਕਿੱਲੋ ਹੋਈ ਪਈ ਹੈ, ਇੰਨੀ ਜ਼ਿਆਦਾ ਮਹਿੰਗੀ। ਮੈਂ ਵੀ ਕਿਹਾ, ਮੈਂ ਕਿਹਾ ਜਦੋਂ ਆਪਣੇ ਹੋਣੀ ਆ ਨਾ, ਉਦੋਂ ਦੇਖ ਲਓ ਕਿੰਨਾ ਰੇਟ ਟੁੱਟ ਜਾਣਾ, ਕਿਉਂਕਿ ਘਰ ਦੀ ਸਬਜ਼ੀ ਹੋ ਜਾਣੀ ਆ, ਫਿਰ ਕਿਸੇ ਨੇ ਪੁੱਛਣੀ ਨਹੀਂ, ਹੈ ਨਾ। ਫਿਰ ਸਾਰੀਆਂ ਸਬਜ਼ੀਆਂ ਸਸਤੀਆਂ ਹੋ ਜਾਂਦੀਆਂ ਨੇ। ਹੁਣ ਇੰਨੀਆਂ ਮਹਿੰਗੀਆਂ ਨੇ ਸਾਰੀਆਂ ਸਬਜ਼ੀਆਂ, ਸਬਜ਼ੀਆਂ ਲਿਆ ਕੇ ਵੀ ਕੀ ਕਰੇ। ਸਬਜ਼ੀਆਂ ਨਾਲੋਂ ਤਾਂ ਹੁਣ ਮੈਨੂੰ ਦਾਲਾਂ ਸਸਤੀਆਂ ਲੱਗਦੀਆਂ ਨੇ, ਕਿਉਂਕਿ ਜੀ ਦਾਲ ਆਪਾਂ ਜੇ 120 ਰੁਪਏ ਜਾਂ 150 ਰੁਪਏ ਇੱਥੇ ਇੱਕ ਕਿੱਲੋ ਮਿਲਦੀ ਆਪਾਂ ਨੂੰ, ਆਪਾਂ ਉਹਨਾਂ ਨੇ ਦੋ ਤੋਂ ਤਿੰਨ ਡੰਗ ਬਣਾ ਕੇ ਖਾ ਸਕਦੇ ਹਾਂ, ਮਤਲਬ ਤਿੰਨ ਚਾਰ ਵਾਰੀ ਬਣਾ ਸਕਦੇ ਹਾਂ ਇੱਕ ਕਿੱਲੋ ਦਾਲ ਲੈ ਕੇ। ਸਬਜ਼ੀ ਜੇ ਆਪਾਂ ਅੱਜ 100 ਰੁਪਏ ਜਾਂ 70 ਰੁਪਏ ਕਿੱਲੋ ਲੈ ਕੇ ਆਉਂਦੇ ਹਾਂ, ਉਹ ਸਿਰਫ ਇੱਕ ਟਾਈਮ ਬਣਾ ਕੇ ਦੋ ਡੰਗ ਮਸਾਂ ਨਿਕਲਦੇ ਨੇ। ਅਤੇ ਮੈਨੂੰ ਤਾਂ ਇਹਦੇ ਨਾਲੋਂ ਤਾਂ ਦਾਲਾਂ ਸਸਤੀਆਂ ਲੱਗਦੀਆਂ ਨੇ ਹੁਣ। ਬਸ ਇੱਕ ਲੈ ਕੇ ਬਣਾਉਣੀ ਪੈਂਦੀ ਹੈ ਸਬਜ਼ੀ, ਮਹਿੰਗੀ ਨਹੀਂ ਲਈ ਹੈਗੀ, ਪਰ ਆਪਾਂ ਨੇ ਸਸਤੀ ਸਬਜ਼ੀ ਲੈ ਕੇ ਆਏ ਹਾਂ। ਅਤੇ ਇਹਦੇ ਵਿੱਚ ਆਲੂ ਪਾ ਕੇ ਬਣਾ ਲਾਂਗੇ ਬੰਬੇ ਸਾਰੇ, ਕਾਫੀ ਸਾਰੇ ਪਿਆਜ਼ ਪਾ ਲਾਂਗੇ, ਕੌਲਾ ਇੱਕ ਪਿਆਜ਼ਾਂ ਦਾ ਪਾਵਾਂਗੇ ਅਤੇ ਵਧੀਆ ਲੱਗਦੀ ਆ ਵੱਧ ਪਿਆਜ਼ ਪਾ ਕੇ ਸਬਜ਼ੀ ਬਣਾਉਣੀ, ਟੇਸਟੀ ਲੱਗਦੇ ਆ ਖਾਣ ਨੂੰ। ਅਤੇ ਲਸਣ ਆਪਣਾ ਛਿੱਲਿਆ ਪਿਆ ਸੀਗਾ, ਸਬਜ਼ੀ ਆਪਾਂ ਕੱਟ ਲਾਂਗੇ। ਅਤੇ ਆਲੂ ਆਪਣੇ ਕੋਲ ਉੱਪਰ ਹੈ ਨਹੀਂ ਸੀਗੇ, ਉਹ ਮੈਂ ਜਾਊਂਗੀ ਥੱਲਿਓਂ ਲੈਣ, ਥੱਲੇ ਪਏ ਨੇ ਕਮਰੇ 'ਚ, ਉੱਥੋਂ ਲਿਆ ਕੇ ਫਿਰ ਚੀਰ ਕੇ ਫਿਰ ਸਬਜ਼ੀ ਨੂੰ ਤੜਕਾ ਲਾਉਂਗੀ। ਅੱਜ ਤੜਕੇ ਦੀ ਵੀਡੀਓ ਤੁਹਾਡੇ ਨਾਲ ਨਹੀਂ ਸ਼ੇਅਰ ਕਰਦੇ, ਬਸ ਇੱਥੇ ਤੱਕ ਹੀ ਬਣਾਵਾਂਗੇ ਆਪਾਂ। ਅਤੇ ਬਾਕੀ ਜੀ ਤੁਹਾਡਾ ਸਾਰਿਆਂ ਦਾ ਵੀ ਬਹੁਤ ਬਹੁਤ ਧੰਨਵਾਦ ਜਿਹੜੀ ਆਪਣੀ ਵੀਡੀਓ 'ਤੇ ਆਉਂਦੇ ਨੇ ਅਤੇ ਸੋਹਣੇ ਸੋਹਣੇ ਕਮੈਂਟ ਕਰਦੇ ਨੇ। ਪਲੀਜ਼ ਇਸੇ ਤਰ੍ਹਾਂ ਹੀ ਆਪਣੀ ਸਪੋਰਟ ਬਣਾਈ ਰੱਖਿਓ ਅਤੇ ਸੋਹਣੇ ਸੋਹਣੇ ਕਮੈਂਟ ਕਰਦੇ ਰਿਹਾ ਕਰੋ। ਤੁਹਾਡੇ ਕਮੈਂਟ ਪੜ੍ਹ ਕੇ ਹੌਸਲਾ ਮਿਲਦਾ ਅੱਗੇ ਵੀਡੀਓ ਬਣਾਉਣ ਲਈ, ਅਤੇ ਇਸੇ ਤਰ੍ਹਾਂ ਹੀ ਆਪਣੀ ਸਪੋਰਟ ਬਣਾਈ ਰੱਖੋ। ਲਓ ਜੀ, ਆਪਾਂ ਸਬਜ਼ੀ ਕੱਟ ਲਈਏ ਫਟਾਫਟ, ਹਨੇਰਾ ਹੁੰਦਾ ਜਾ ਰਿਹਾ ਸੀਗਾ। ਸਬਜ਼ੀ ਚੀਰਨ ਨੂੰ ਤੁਹਾਨੂੰ ਪਤਾ ਹੀ ਟਾਈਮ ਲੱਗ ਜਾਂਦਾ, ਅਤੇ ਦਾਲ ਦਾ ਇੱਦਾਂ ਵੀ ਹੈ ਨਾ ਪਾ ਕੇ ਅਗਲਾ ਧਰ ਦਿੰਦਾ, ਚਲੋ ਰਿੱਝੀ ਜਾਂਦੀ ਅੱਗ 'ਤੇ। ਇਹਨੂੰ ਬੈਠ ਕੇ ਕਿੰਨਾ ਟਾਈਮ ਚੀਰਨਾ ਪੈਂਦਾ ਹੈ। ਅਤੇ ਫਟਾਫਟ, ਵੈਸੇ ਮੇਰੀ ਸਪੀਡ ਇੱਥੇ ਤੇਜ਼ ਕਰੀ ਹੋਈ ਸੀਗੀ ਵੀਡੀਓ ਦੀ, ਅਤੇ ਕੱਟ ਦਾਂਗੇ ਫਟਾਫਟ, ਫਿਰ ਲਾਉਂਗੀ ਤੜਕਾ। ਅਤੇ ਅੱਜ ਤਾਂ ਇੰਨਾ ਜ਼ਿਆਦਾ ਥਕੇਵਾਂ ਹੋ ਗਿਆ ਜਾ ਕੇ, ਬਹੁਤ ਜ਼ਿਆਦਾ, ਮਸਾਂ ਰਾਤ ਨੂੰ ਵਿਹਲੇ ਹੋ ਕੇ ਮੰਜਾ ਮਿਲਣਾ। ਬਸ ਐਂ ਸੀਗਾ ਵੀ ਫਟਾਫਟ ਹੁਣ ਕੰਮ ਨਿਬੇੜ ਕੇ ਸੌਂ ਜਾਈਏ। ਅਤੇ ਰਾਤੀ ਤਾਂ ਫਿਰ ਮੇਰੇ ਤੋਂ ਐਡੀਟਿੰਗ ਵੀ ਨਹੀਂ ਹੋਈ ਹੈਗੀ, ਮੈਂ ਸਾਜਰੇ ਸੌਂ ਗਈ ਸੀਗੀ ਸਿਰ ਦੁਖਦੇ ਕਰਕੇ ਨਾ, ਅਤੇ ਨੀਂਦ ਬਹੁਤ ਆਉਣ ਲੱਗ ਗਈ। ਫਿਰ ਅੱਜ ਸਵੇਰੇ ਐਡੀਟਿੰਗ ਕਰ ਰਹੀ ਹਾਂ ਇਹ ਵੀਡੀਓ ਦੀ।
ਇੱਕ ਨਾ ਗਰਮੀ ਹੁੰਦੀ ਆ, ਬਾਹਰ ਜਾ ਕੇ ਧੁੱਪਾਂ ਸਿਰ 'ਚ ਪੈਂਦੀ ਆ, ਫਿਰ ਸਿਰ ਦੁਖਣ ਲੱਗ ਜਾਂਦਾ। ਬਾਹਰ ਦਾ ਸਫ਼ਰ ਕਰਨਾ ਮੈਨੂੰ ਬਹੁਤ ਜ਼ਿਆਦਾ ਔਖਾ ਲੱਗਦਾ। ਇੱਦੋਂ ਤਾਂ ਘਰੇ ਕੰਮ ਕਰਨੇ ਸੌਖੇ ਨੇ, ਪਰ ਬਾਹਰ ਆਉਣਾ ਜਾਣਾ ਬਹੁਤ ਔਖਾ ਹੈ। ਅਤੇ ਇੱਕ ਦਵਾਈ ਲੈਣ ਜਾਣਾ ਪੈਂਦਾ ਜਾਂ ਕਿਤੇ ਕੋਈ ਜ਼ਰੂਰੀ ਕੰਮ ਹੋਵੇ ਤਾਂ ਜਾਣਾ ਪੈਂਦਾ, ਨਹੀਂ ਤਾਂ ਬਹੁਤ ਔਖਾ ਲੱਗਦਾ ਮੈਨੂੰ ਤਾਂ ਜਾਣਾ ਕਿਤੇ ਵੀ। ਸਹਿਜਪ੍ਰੀਤ ਨੂੰ ਅੱਜ ਛੁੱਟੀ ਕਰਾ ਲਈ ਸੀਗੀ ਮੈਂ। ਪਰਸੋਂ ਇਹ ਜਦੋਂ ਗਿਆ ਸੀ ਨਾ ਸਕੂਲੇ, ਇੱਕ ਗਰਮੀ ਕਰਕੇ ਨਾ ਜਦੋਂ ਪ੍ਰੇਅਰ 'ਚ ਖੜ੍ਹੇ ਸੀਗੇ, ਉਦੋਂ ਫਿਰ ਇਹਨੂੰ ਚੱਕਰ ਵਗੈਰਾ ਜਿਹੇ ਆਉਣ ਲੱਗ ਗਏ। ਫਿਰ ਮੈਡਮ ਨੇ ਮੈਨੂੰ ਫੋਨ ਕਰਿਆ, ਕਹਿੰਦੇ ਵੀ ਸਹਿਜਪ੍ਰੀਤ ਨੂੰ ਲੈ ਜਾਓ, ਉਹਦਾ ਸਿਰ ਦੁਖਦਾ। ਅਤੇ ਫਿਰ ਉੱਦਣ ਇਹ ਅੱਧੇ ਦਿਨ ਤੋਂ ਆ ਗਿਆ ਸੀਗਾ। ਅਤੇ ਫਿਰ ਮੈਂ ਅੱਜ ਛੁੱਟੀ ਕਰਾ ਲਈ ਸੀਗੀ ਇਹਦੀ। ਅਤੇ ਕੱਲ੍ਹ ਨੂੰ ਫੇਰ ਛੁੱਟੀ ਹੈ ਇਹਨਾਂ ਨੂੰ, ਗੁੱਡ ਫਰਾਈਡੇ ਦੀ ਸ਼ਾਇਦ। ਛੁੱਟੀਆਂ ਛੁੱਟੀਆਂ ਆਈ ਜਾਂਦੀਆਂ ਨੇ, ਇੱਕ ਅੱਧੀ ਆਪ ਕਰ ਲੈਂਦੇ ਨੇ, ਬਾਕੀ ਸਰਕਾਰਾਂ ਕਰ ਦਿੰਦੀਆਂ ਨੇ। ਬਹੁਤ ਛੁੱਟੀਆਂ ਆਉਂਦੀਆਂ ਨੇ। ਬਸ ਹੁਣ ਮੇਲਾ ਸ਼ਨੀਵਾਰ ਨੂੰ ਸਕੂਲ ਜਾਣਗੇ, ਐਤਵਾਰ ਦੀ ਫੇਰ ਛੁੱਟੀ। ਅਤੇ ਇੱਕ ਦਿਨ ਸਕੂਲ ਲੱਗਦਾ, ਇੱਕ ਦਿਨ ਛੁੱਟੀ ਹੋ ਜਾਂਦੀ ਹੈ। ਲਓ ਜੀ, ਆਪਣੀ ਇੱਥੇ ਸ਼ਿਮਲਾ ਮਿਰਚ ਚੀਰੀ ਗਈ, ਹੁਣ ਲੱਗ ਗਏ ਸੀਗੇ ਪਿਆਜ਼ ਕੱਟਣ। ਪਿਆਜ਼ ਕੱਟ ਕੇ ਉਸ ਤੋਂ ਬਾਅਦ ਅੱਗ ਬਾਲ ਕੇ ਆਪਾਂ ਇਹਨੂੰ ਚੁੱਲ੍ਹੇ 'ਤੇ ਹੀ ਲਾਵਾਂਗੇ ਤੜਕਾ, ਜਦੇ ਮਗਰ ਆਪਾਂ ਰੋਟੀ ਲਾ ਲਾਂਗੇ। ਲਓ ਜੀ, ਆਪਾਂ ਅੱਜ ਦੀ ਵੀਡੀਓ the and ਵੀ ਇੱਥੇ ਹੀ ਕਰਦੇ ਹਾਂ। ਜਿਹੜੇ ਵੀ ਇੱਥੇ ਤੱਕ ਆਪਣੀ ਵੀਡੀਓ 'ਤੇ ਆਏ ਨੇ ਅਤੇ ਜਿਨ੍ਹਾਂ ਨੇ ਫੁੱਲ ਵਾਚ ਕਰੀ, ਉਹਨਾਂ ਸਾਰਿਆਂ ਦਾ ਹੀ ਬਹੁਤ ਬਹੁਤ ਧੰਨਵਾਦ। ਅਤੇ ਫੁੱਲ ਵਾਚ ਕਰਨ ਲਈ ਬਹੁਤ ਬਹੁਤ ਧੰਨਵਾਦ ਜੀ। ਅਤੇ ਬਾਕੀ ਜੀ ਆਪਾਂ ਆਪਣੀ ਅੱਜ ਦੀ ਵੀਡੀਓ the and ਵੀ ਇੱਥੇ ਹੀ ਕਰਦੇ ਹਾਂ। ਜੇਕਰ ਤੁਹਾਨੂੰ ਅੱਜ ਦੀ ਵੀਡੀਓ ਪਸੰਦ ਆਈ ਤਾਂ ਪਲੀਜ਼ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਦੇ ਹਾਂ ਕੱਲ੍ਹ ਨੂੰ ਕਿਸੇ ਨਵੇਂ ਬਲੌਗ ਦੇ ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ। Bye bye.